ਨਾਨਕ ( ਪ੍ਰਥਮ ਉਦਾਸੀ ਦੇ ਆਰੰਭ ਵੇਲੇ ਭਾਈ ਮਰਦਾਨੇ ਦੀ ਨਜ਼ਰੋਂ)। ਅੱਜ ਵਣਖੰਡਾਂ ਨੇ ਟਹਿਕਣੀਆਂ, ਕੁਲ ਧਰਤ ਨੂੰ ਚੜ੍ਹਿਆ ਚਾਅ। ਅੱਜ ਮੇਘ ਧੂਸਰੇ ਛੱਟ ਗਏ ਤੇ ਛਤਰ ਗਿਆ ਨਿਬਲਾ। ਅੱਜ ਸੁੱਤੀ ਮਿੱਟੀ ਜਾਗ ਪਈ ਤੇ ਜਾਗ ਪਏ ਦਰਿਆ। ਅੱਜ ਰੱਕੜਾਂ ਦੀ ਕੋਈ ਹਿੱਕ ਤੇ ਗਿਆ ਮਹਿਕਦਾ ਅੱਖਰ ਵਾ। ਅੱਜ ਸਭੋ ਚਸ਼ਮੇ ਬੌਲੀਆਂ, ਸਭ ਝਰਨੇ ਰਹੇ ਮਸਤਾ। ਗਏ ਪਰਬਤ ਗਿਰੀਆਂ ਚੋਟੀਆਂ, ਹੋ ਗਿੱਠ ਗਿੱਠ ਹੋਰ ਉਤਾਂਹ। ਅੱਜ ਵਣ ਵਿੱਚ ਹਿਰਨੀ ਸੂ ਪਈ ਤੇ ਲਿਸ਼ਕਣ ਲੱਗ ਪਏ ਘਾਹ। ਅੱਜ ਨਿੱਖਰ ਆਉਣਾ ਖਿੱਤੀਆਂ ਤੇ ਚੜ੍ਹਨਾ ਚੰਦ ਨਵਾਂ। ਅੱਜ ਅੱਡੀਆਂ ਨੱਚਣ ਲੱਗੀਆਂ ਤੇ ਨੈਣ ਗਏ ਸੁਲਫਾ। ਸਭ ਜਟਾਂ ਜਟੂਰੇ ਬੋਦੜੇ ਗਏ ਬਿਨ ਤੇਲੋਂ ਥੰਧਿਆ। ਅੱਜ ਪਵਨੀਂ ਖੁਰੀਆਂ ਮਿਸ਼ਰੀਆਂ ਤੇ ਮਿੱਠਤ ਵਧਦੀ ਜਾ। ਅੱਜ ਰੋਹਿਆਂ ਰੋਹ ਕੇ ਬੋਰੀਆਂ ਲਿਆ ਚੋਗ ਸਰਾਇਆ ਪਾ। ਅੱਜ ਧੁੱਪਾਂ ਧਿਆਨ ਧਰੇਂਦੀਆਂ, ਪੜ੍ਹ ਵਰਤਮਾਨ ਗੁਟਕਾ। ਅੱਜ ਮੌਸਮ ਦੇ ਮਿਰਜ਼ਾਬੜੇ ਲਏ ਉਂਗਲਾਂ ਦੇ ਵਿੱਚ ਪਾ। ਅੱਜ ਪੌਣ ਸ਼ਰੀਂਹ ਦੀ ਡਾਲੀਏ ਰਹੀ ਫਲੀਆਂ ਨੂੰ ਛਣਕਾ। ਪਏ ਅੱਡੀਆਂ ਚੁੱਕ ਚੁੱਕ ਵੇਖਦੇ ਅੱਜ ਕਿੱਕਰਾਂ ਦੇ ਫਰਮਾ। ਕੋਈ ਵਾਟ ਲੰਮੇਰੀ ਮਾਰਦਾ ਇੱਕ ਸਾਧੂ ਲੰਘ ਰਿਹਾ। ਜਿਹਦੇ ਮੜ੍ਹੀਆਂ ਮੱਥੜੇ ਸਾਹਮਣੇ ਗਏ ਸੂਰਜ ਵੀ ਕਚਿਆ। ਜਿਹਦੀ ਪਾਣੀ ਬਣ ਗਏ ਆਰਸੀ, ਜਿਹਦਾ ਪਹਿਰਨ ਬਣ ਗਏ ਰਾਹ। ਜੋ ਬ੍ਰਹਮ ਜਨੇਊ ਪਹਿਨਦਾ, ਸੂਤਰ ਨੂੰ ਦੂਰ ਵਗਾਹ। ਅੱਜ ਲੱਲੀ ਉਮਰੇ ਚੱਲਿਆ, ਪਾਂਧੇ ਨੂੰ ਪਰਨੇ ਪਾ। ਜੋ ਅਥਰਾ ਹੀ ਅਲਬੇਲੜਾ, ਜੀ ਸੀਸ ਭੁਜੰਗੀ ਸ਼ਾਹ। ਉਹ ਬੇਦੜੀਆਂ ਦਾ ਛੋਕਰਾ, ਜੋ ਅੰਜਲੋਂ ਬੇਪਰਵਾਹ। ਉਹ ਚੁਗਦਾ ਰੱਬ ਦੀਆਂ ਰੋੜੀਆਂ, ਜਿਹਦਾ ਨਾਨਕ ਨਾਮ ਪਿਆ। ਅੱਜ ਤੁਰਿਆ ਸਿਦਕੀ ਜੋਗੜਾ, ਚਾਨਣ ਦਾ ਦੀਪ ਜਗਾ। ਉਹਦੇ ਉੱਡਣੇ ਪੈਰ ਛਬੀਲੜੇ ਤੇ ਪਿੰਜਣੀਆਂ ਨੂੰ ਚਾਅ। ਕੀ ਆਖਾਂ ਉਹਦੇ ਬਾਬਤਾਂ, ਮੇਰਾ ਤਨ ਜਾਵੇ ਕੰਡਿਆ। ਤੇ ਮਨ ਦੀ ਡੂੰਘੀ ਧਰਤ ਤੇ ਇੱਕ ਮੋਰ ਜਿਹਾ ਨੱਚਦਾ। ਅੱਜ ਪਰਮ ਦੁਲਾਰੀ ਨਾਨਕੀ ਖ਼ੁਦ ਮੋਢਾ ਥਾਪੜਿਆ। ਅੱਜ ਰੱਬੀ ਸਾਜ਼ ਰਬਾਬੜੀ ਚੋਂ ਸ਼ਬਦਾਂ ਲੈਣੇ ਸਾਹ। ਹੁਣ ਸਭ ਤਰੇੜਾਂ ਲਿੱਪ ਕੇ ਸਭ ਟਿੱਬੇ ਦੇਣੇ ਵਾਹ। ਅੱਜ ਭਰੇ ਪੰਜਾਬ ਦੀ ਵਲਗਣੋਂ ਜਿਉਂ ਉੱਠਿਆ ਆਪ ਖ਼ੁਦਾ।
ਜਿਹਦੇ ਪਿੱਛੇ ਖ਼ਲਕਤ ਦੌੜਦੀ ਫੜ ਇੱਕ ਦੂਜੇ ਦੀ ਬਾਂਹ, ਏ ਖੇਲ ਕੋਈ ਪਰਮੇਸਰੀ, ਏ ਰਮਜ਼ ਕੋਈ ਅਸਗਾਹ। ਜੋ ਸੁਹਬਤ ਕਰੇ ਅਕਾਲ ਦੀ ਤੇ ਕਾਲ ਤੋਂ ਮੁਨੱਕਰ ਨਾ, ਸਭ ਉਰਾਂ ਪਰਾਂ ਦੇ ਫ਼ਲਸਫ਼ੇ ਉਹਦੇ ਇੱਕ ਵਿੱਚ ਗਏ ਸਮਾ। ਮੈਂ ਤੇਰੇ ਪੈਰੀਂ ਨਾਨਕਾ ਕੁੱਲ ਜੀਵਨ ਰੱਖ ਲਿਆ, ਤੇ ਤੇਰੇ ਪੈਰਾਂ ਉੱਡੀਆਂ ਧੂੜਾਂ ਨੂੰ ਚੱਖ ਲਿਆ। ਮੈਨੂੰ ਚੌਹਾਂ ਕੂਟੀ ਹੀ ਜਾਪਦਾ ਬਸ ਤੇਰਾ ਅਕਸ ਜਿਹਾ, ਇੱਕ ਰੀਝ ਕਰੇ ਦਿਲ ਨਿਤਰੀ ਤੇ ਲੈਂਦਾ ਇੱਕ ਸੁਪਨਾ। ਜਿੱਥੇ ਯਸ਼ਬ ਮਿਲੇਂਦੇ ਸੁੱਚੜੇ ਤੇ ਕੁੰਮ ਵਗੇ ਦਰਿਆ, ਤੇਰੀ ਬੁੱਕਲ ਦੇ ਵਿੱਚ ਪਾਤਸ਼ਾਹ ਮੇਰੇ ਨਿਕਲ ਜਾਵਣ ਸਾਹ। ਮੇਰੇ ਤਨ ਦਾ ਚੋਲਾ ਉੱਡ ਕੇ ਜਦ ਰਲ ਜਾਵੇ ਵਿੱਚ ਹਵਾ, ਤਾਂ ਹਵਾ 'ਚੋਂ ਉੱਠੇ ਗੂੰਜ ਵੇ ਨਾਨਕ ਵਾਹ, ਨਾਨਕ ਵਾਹ, ਨਾਨਕ ਵਾਹ, ਨਾਨਕ ਵਾਹ।